ਨਸ਼ਾ ਖਿਲਾਫ ਵਿੱਡੀ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਸਮੇਂ ਸਫਲਤਾ ਹਾਸਲ ਹੋਈ ਜਦੋਂ ਇੱਕ ਐਕਟਿਵ ਸਵਾਰ ਨੌਜਵਾਨ ਤੋਂ ਕਰੀਬ ਅੱਧਾ ਕਿਲੋ ਚਿੱਟਾ ਬਰਾਮਦ ਕਰ ਗ੍ਰਿਫਤਾਰ ਕੀਤਾ ਗਿਆ ਐਸਪੀ ਸੀਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਤੁਸੀਂ ਵੀ ਸੁਣੋ ਸਾਡ ਸਰਕਾਰ ਵੱਲੋਂ ਜੁਦ ਨਸ਼ਾ ਵਿਰੁੱਧ ਰਾਈ ਮੁਹਿੰਮ ਤਹਿਤ ਸਾਲ ਬਟੰਡਾ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਥਾਣਾ ਕਨਾਲ ਕਲੋਨੀ ਦਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਬਹਿਮਨ ਪੋਲ ਦੁਵਾਰਾਂ ਦੇ ਨੇੜੇ ਤਾਂ ਇੱਕ ਵਿਅਕਤੀ ਸਕੂਟੀ ਦੇ ਉੱਪਰ ਆ ਰਿਹਾ ਸੀਗਾ ਉਸ ਨੂੰ ਇੰਟਰਸੈਪਟ ਸਾਡੀ ਟੀਮ ਨੇ ਕੀਤਾ ਸਕੂਟੀ ਦੇ ਉੱਪਰ ਉਹਨੂੰ ਚੈੱਕ ਕਰਨ ਦੇ ਉਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀਗੀ ਹੈਰੋਨ ਬਰਾਬਰਤ ਹੋਈ ਹੈ ਆ ਇਸ ਦੇ ਵਿੱਚ ਜਿਹੜਾ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਇਹ ਪੁੱਤਰ ਰਾਮਦਾਰ ਇਹ ਜਨਤਾਨਗਰ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਸੀਗਾ ਕੱਲ ਫਸਟ ਟਾਈਮ ਜਿਹੜਾ ਹੈਗਾ ਇਸ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਨਾਲ ਕਲੋਨੀ ਦੀ ਟੀਮ ਨੇ ਜਦੋਂ ਇਹਨਾਂ ਇੰਟਰਸੈਪਟ ਕੀਤਾ ਤਾਂ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਸਿਟੀ 1 ਸ੍ਰੀ ਸੰਦੀਪ ਭਾਟੀ ਜੀ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ 505 ਗ੍ਰਾਮ ਜਿਹੜੀ ਹੈਰੋਨ ਬਰਾਮਦ ਕਰਵਾਈ ਗਈ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਨੰਬਰ 212 ਅੰਡਰ ਸੈਕਸ਼ਨ 307 ਸੀ ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਤੇ ਫਰਦਰ ਜਿਹੜੀ ਮਕਦਮਾ ਤਕਤੀਸ਼ ਦੇ ਵਿੱਚ ਤਕਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਰਾਹੁਲ ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਜਨਤਾ ਨਗਰ ਜਿਹੜਾ ਸਤਪੁਰਾ ਰੋਡ ਹੈ ਉੱਤੇ ਰੇਲਵੇ ਟਰੈਕ ਦੇ ਉੱਪਰ ਜਿਹੜਾ ਸਾਡਾ ਹੌਟਸਪੌਟ ਏਰੀਆ ਵੀ ਡਿਕਲੇਅਰ ਕੀਤਾ ਹੋਇਆ ਉੱਥੇ ਛੋਟੀ ਮਾਤਰਾ ਦੇ ਵਿੱਚ 5.10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਅੱਗੇ ਛੋਟੇ ਇਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਤੁਹਾਨੂੰ ਕਾਫੀ ਦੇਣਦੀ ਜਿਹੜੀ ਸ਼ਿਕਾਇਤ ਆ ਰਹੀ ਸੀਗੀ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਹੈ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਕੇ ਜਾਂਦੇ ਆ ਸੋ ਉਸੇ ਇਨਪੁਟ ਤੇ ਕੰਮ ਕਰਦੇ ਹੋਏ ਆ ਥਾਣਾ ਕਨਾਲ ਕੋਲਣੀ ਦੀ ਟੀਮ ਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੋਸਤੋ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੇ ਇਹਦੇ ਕੋਲ 5-5 ਗ੍ਰਾਮ ਜਿਹੜੀ ਹੈਰਨ ਬਰਾਬਰਦ ਹੋਈ ਜਿਸ ਤੇ ਅਸੀਂ ਮੁਕੱਦਮਾ ਥਾਣਾ ਕਨਾਲ ਕੋਲਣੀ ਦੇ ਵਿੱਚ ਦਰਜ ਕੀਤਾ ਦਰਜ ਕਰਨ ਤੋਂ ਬਾਅਦ ਜਿਹੜੀ ਮੌੜੀ ਤੋਫੀ ਦੇ ਇਸ਼ੂ ਨਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਤਲਾ ਜੇਲ੍ਹ ਦੇ ਵਿੱਚ ਬੰਦ ਹੈ ਇਹ ਜਨਤਾਰ ਨਗਰ ਦਾ ਰਹਿਣ ਵਾਲਾ ਹੈ ਤੇ ਇਸ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਪੰਜ ਮੁਕੱਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮੁਕੱਦਮਾ ਐਨਡੀਪੀਐਸ ਟਵਰਸ਼ਨ ਕੁਆਲਿਟੀ ਦਾ ਇਹਦੇ ਵਿੱਚ ਸਦਾ ਵੀ ਹੋ ਚੁੱਕਿਆ ਹੈ ਉਹਦੇ ਵਿੱਚ 10 ਸਾਲ ਦੀ ਇਹਨੂੰ ਸਜ਼ਾ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਉਸ ਦੇ ਨਾਲ ਹੀ ਤਾਲਮਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਦਿੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਬੰਦੀ ਅਸੀਂ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਉਹਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਦੀ ਤਪੇਸ਼ ਕਰਾਂਗੇ ਕਿ ਉਹਦੇ ਇਸ ਦੇ ਨਾਲ ਕਿਹਦੇ ਸਬੰਧ ਨੇ ਕਿਹੜੇ ਕਿਹੜੇ ਹੋਰ ਬੰਦੇ ਦੇ ਨਾਲ ਇਨਵੋਲਵ ਨੇ ਤਾਂ ਸਾਰੇ ਜਿਹੜਾ ਨੈਟਵਰਕ ਹੈ ਤਾਂ ਪਰਦਾ ਫਾਸ਼ ਕੀਤਾ ਜਾਊਗਾ ਪਤਾ ਲੱਗੇ ਸਰ ਲੈ ਗਈ ਕਿ ਕੌਣ ਦਾ ਸੀ ਇਹ ਇਹਸ ਮਨ ਦੇ ਵਿੱਚ ਇਹਦੀ ਮੁੱਢਲੀ ਪੁਸ਼ਟੀ ਦੇ ਵਿੱਚ ਆਇਆ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਕਪੂਰਥਲਾ ਜੇਲ੍ਹ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮੇਲ ਕਰਦਾ ਸੀਗਾ ਤੇ ਇੱਥੇ ਜਿੱਥੇ ਇਹ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਜਿਹੜੀ ਹੈਰਨ ਦੀ ਸਪਲਾਈ ਕਰਕੇ ਦਿੰਦਾ ਸੀਗਾ ਕਿਉਂਕਿ ਇਹ ਵੀ ਜੰਧਾ ਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਪਹਿਲਾਂ ਤੋਂ ਹੀ ਜਾਣਦੇ ਆ ਉਸ ਬੰ ਹਾਂ ਜਿਹੜੇ ਮੁਕਦਮੇ ਦਰਜ ਨੇ ਕਮਰਸ਼ੀਅਲ ਕੁਆਲਿਟੀ ਦੇ ਵਿੱਚ ਵੀ ਦਰਜ ਹੈਗਾ ਤਾਂ ਉਹ ਇਹਨੂੰ ਨੈਟਵਰਕ ਰਾਹੀਂ ਕਨੈਕਟ ਕਰਦਾ ਸੀਗਾ ਤੇ ਉੱਥੇ ਜਿਹਦੇ ਕਨੈਕਟ ਕਰਕੇ ਵੀ ਉਹਦੇ ਬੰਦੇ ਉਹਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ-ਕਿਹੜੇ ਬੰਦੇ ਦੇ ਕੇ ਗਏ ਸੀ ਕਿ ਕਿਹੜੇ-ਕਿਹੜੇ ਹੋਰ ਬੰਦੇ ਇਸ ਨੈਟਵਰਕ ਦੇ ਵਿੱਚ ਸ਼ਾਮਲ ਨੇ ਸੀ ਉਹਨੂੰ ਪ੍ਰੋਡਕਸ਼ਨ ਵਨਟ ਤੇ ਲਿਆ ਰਹੇ ਆ ਤੇ ਉਹਦੀ ਪੁਸ਼ਕਿਸ਼ ਦੇ ਵਿੱਚ ਇਸ ਚੀਜ਼ ਦਾ ਖੁਲਾਸਾ ਕਰਾਂਗਾ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਹੈ ਉਹਦੇ ਨਾਲ ਤਾਲਮੇਲ ਸਰਕਾਰੀ ਨੰਬਰ ਤੋਂ ਬੰਦਾ ਹੀ ਜੇਲਾ ਦੇ ਤੋਂ ਜਾ ਉਹਦੇ ਮੋਬਾਈਲ ਨੰਬਰ ਹੈ ਇਦੇ ਵਿੱਚ ਜਿਹੜੀ ਇਹਨੇ ਮੂਰਲੀ ਪੋਸਟਿੰਗ ਦੇ ਵਿੱਚ ਇਹ ਦੱਸਿਆ ਕਿ ਪਿਛਲੀ ਵਾਰੀ ਉਹਦੇ ਨਾਲ ਮੁਲਾਕਾਤ ਕਰਨ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸਨੇ ਕੋਡ ਵਰਡਸ ਨਾਲ ਉਹਦੇ ਨਾਲ ਗੱਲ ਕੀਤੀ ਸੀ ਕਿ ਬਈ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕਹਿੰਦਾ ਮੈਂ ਰਿਸ਼ਤੇਦਾਰ ਨੇ ਮਿਲਣਾ ਜਾਂ ਉਹ ਇੱਕ ਕੋਡ ਵਰਡ ਨਾਲ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਸ ਵਿਸ਼ੇ ਤੇ ਵੀ ਅਸੀਂ ਇਹਦੇ ਨਾਲ ਇਨਟੈਰੋਗੇਸ਼ਨ ਕਰ ਰਹੇ ਹਾਂ ਜੇ ਉਹਦੇ ਬਾਰੇ ਵੀ ਗੱਲਬਾਤ ਸਾਹਮਣੇ ਆਉਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ ਹਟਾਲ ਕੀਤੀ ਜਾਵੇਗੀ ਕਿ ਜਿਹੜਾ ਸਰਕਾਰੀ ਨੰਬਰ ਹੈ ਜਿਹੜਾ ਉਹ ਤੋਂ ਕਿੰਨੇ ਵਾਰੀਆਂ ਨੂੰ ਕਾਲ ਹੋਈ ਹੈ ਬਿਲਕੁਲ ਬਿਲਕੁਲ ਸਾਰੇ ਅੰਗਲਾਂ ਦੇ ਅ ਕਿ ਇਹਨੇ ਕਿਸ-ਕਿਸ ਮੀਡੀਅਮ ਰਾਈ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਪਹਿਲੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਉੱਥੇ ਜਾ ਕੇ ਕਿ ਜਿਹੜੀ ਬਾਲ ਰਾਈ ਜਿਹੜੀ ਹੈਗੀ ਇਹਨਾਂ ਨੇ ਆਪਸ ਦੇ ਵਿੱਚ ਕਮਿਊਨੀਕੇਸ਼ਨ ਕੀਤਾ ਉਹ ਸਾਰੇ ਅੰਗਲ ਦੇ ਅਸੀਂ ਜਾਂਚ ਕਰਾਂਗੇ ਟੋਟਲ ਕਿੰਨੀ ਕੁਆਂਟੀਟੀ ਹੈ ਜਿਹੜੀ ਬੜੀ ਹੈ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਤੇ ਕੋਲ ਇਹ 505 ਗ੍ਰਾਮ ਹੈਰਨ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ੀਅਲ ਕੁਆਂਟੀਟੀ ਜਿਹੜੀ ਵੀ ਹੈ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਇਹ ਨਾਮ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰ ਉਹ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਪਿਛਲੇ ਸਮੇਂ ਤੇ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਅਸੀਂ ਉਹਦੇ ਵਿੱਚ ਲੱਗੇ ਹੋਏ ਸੀਗੇ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀਟੀ ਦੇ ਵਿੱਚ ਰਿਕਵਰੀ ਸੀਗਾ ਪੈਟਰਨਸ ਦੀ ਰਿਕਵਰੀਜ਼ ਹੋ ਰਹੀਆਂ ਸੀਗੀਆਂ ਉਹਨਾਂ ਪੈਟਰਨਸ ਤੋਂ ਹੀ ਅਸੀਂ ਛੋਟੇ-ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਕਿ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਉਹਦੀ ਸਰਵੇ ਐਸਚੋ ਕਨਾਲ ਖਲੋਡੀ ਵਾਲੋ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀਗੀ ਤੋਂ ਕੱਲ ਜਦੋਂ ਜਦੋਂ ਇਹ ਆਇਆ ਨਾਕਾ ਨਾਕਾਬੰਦੀ ਦੀ ਇਨਫੋਰਮੇਸ਼ਨ ਸੀਗੀ ਤੋਂ ਉਸੇ ਨਾਕਾਬੰਦੀ ਕਰਕੇ ਫਿਰ ਇਹਦੇ ਖਿਲਾਫ ਅਸੀਂ ਜਿਹੜੀ ਹੈਗੀ ਹੈ ਇਹ ਕਾਰਵਾਈ ਕੀਤੀ ਹੈ 500 ਦਰਾਂ ਤੇ ਹਾਫ ਛੋਟੇ ਛੋਟੇ ਦੇ ਦੱਸ ਸੀ ਕਿਸੇ ਹੋਰ ਨੂੰ ਵੀ ਅੱਗੇ ਸਪਲਾਈ ਹੁੰਦਾ ਸੀ ਇਹਨੇ ਇਹ ਪੋਸ਼ ਬੰਦੇ ਨੂੰ ਤਾਂ ਹਾਫ ਸਪਲਾਈ ਕਰਦਾ ਸੀਗਾ ਬਟ ਇਹਨੇ ਛੋਟੇ ਛੋਟੇ ਕਾਫੀ ਬੰਦੇ ਰੱਖੇ ਹੋਏ ਆ ਉੱਥੇ ਕਿਉਂਕਿ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਇਹਨੇ ਭਰਮਾਇਆ ਹੋਇਆ ਦਿਨ ਚਾਰ ਬੰਦੇ ਦੇ ਨਾਮ ਇਹਨਾਂ ਦੱਸਿਆ ਕਿਉਂਕਿ ਆਪੇ ਨਸ਼ਾ ਕਰਦੇ ਸੀ ਤੇ ਉਸੇ ਚੀਜ਼ ਦਾ ਲਾਲਚ ਦੇ ਦਿੰਦਾ ਸੀਗਾ ਕਿ ਤੁਸੀਂ ਥੋੜੀ ਥੋੜੀ ਸਪਲਾਈ ਕਰ ਦਿਓ ਥੋੜਾ ਬਹੁਤ ਤੁਹਾਨੂੰ ਮਪੀਨ ਨੂੰ ਦੇ ਦੇਗਾ ਸੋ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕਰਕੇ ਦਿੰਦਾ ਸੀਗਾ ਇਹ ਬੇਸਿਕ ਕੰਮ ਉਸ ਨੂੰ ਕਰਦਾ ਹੈ ਇਹ ਬਿਲਕੁਲ ਬੇਰੁਜ਼ਗਾਰ ਹੈ ਇਹਨੇ ਜਿਹੜਾ ਕੱਲਾ ਇਹਦਾ ਸਿਰਫ ਥਮ ਜਿਹੜਾ ਹੈ ਨਸ਼ੇ ਦੀ ਸਮਗਰੀ ਦਾ ਹੀ ਕੰਮ ਇਹ ਕਰਦਾ ਸੀ ਲੈ ਕੇ ਕਿੱਥੋਂ ਆ ਮੇ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਬਠਿੰਡੇ ਇਹਨੂੰ ਸਪਲਾਈ ਕਰਕੇ ਗਿਆ ਹੈ ਇਹ ਬਠਿੰਡੇ ਇਹਨੂੰ ਸਲਾਈ ਦੇ ਕੇ ਗਿਆ ਸੀਗਾ ਬਠਿੰਡੇ ਦਾ ਹੀ ਆਉਂਦਾ ਹਾਂਜੀ ਨਹੀਂ ਉਹ ਉਸ ਬੰਦੇ ਨੂੰ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਉਹਨੂੰ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸੀ ਸਰ ਇਹ ਆਪ ਵੀ ਕੋਈ ਨਸ਼ਾ ਪੁੱਤਰ ਕਰਦੇ ਨੇ ਜੇ ਫਿਲਹਾਲ ਜਿਹੜਾ ਹੈਗਾ ਇਹਦੀ ਮੁੱਢਲੀ ਪੁਸ਼ਕਸ਼ ਦੇ ਵਿੱਚ ਨਸ਼ਾ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਬਾਕੀ ਦਾ ਜਿਹੜੇ ਡੋਗ ਟੈਸਟ ਕਰਵਾਵਾਂਗੇ ਜਿਹੜੇ ਡੋਗ ਟੈਸਟ ਦੇ ਵਿੱਚ ਗੱਲ ਸਾਹਮਣੇ ਆਊਗੀ ਤਾਂ ਉਹ ਸੈਕਸ਼ਨ ਵੀ ਪਤਾ ਕਰਾਂਗੇ ਦੇਖੋ ਇਹ ਜਿਹੜਾ ਅਸੀਂ ਪਹਿਲਾਂ ਪੜਿਆ ਸੀਗਾ ਇਹਦੇ 2-3 ਘਰ ਬਣਾਏ ਹੋਏ ਨੇ ਇੱਕ ਪਰਸਾਮ ਨਗਰ ਦੇ ਵਿੱਚ ਤਾਂ ਪੱਕਾ ਐਡਰੈਸ ਹੈਗਾ ਪਰੰਤੂ ਇਹਦੇ ਜਨਤਨਗਰ ਦੇ ਵਿੱਚ ਹੁਣ ਕਰਾਇਆ ਦਾ ਜਿਹੜਾ ਘਰ ਲੈ ਕੇ ਉਸ ਟਾਈਮ ਵਾਸਤੇ ਰਹਿ ਰਹੇ ਬੇਸਿਕਲੀ ਹੈ ਸਰ ਈਜ਼ੀ ਮਨੀ ਕੀ ਕਰ ਰਿਹਾ ਸੀ ਨਹੀਂ ਜੀ ਦੇਖੋ ਕਮਰਸ਼ੀਅਲ ਕੁਆਲਿਟੀ ਦਾ ਮਕਦਮਾ ਈਜ਼ੀ ਮਨੀ ਦੇ ਵਾਸਤੇ ਨਹੀਂ ਹੁੰਦਾ ਇਹ ਤਾਂ ਇੱਕ ਐਨੂਅਲ ਸਮਗਲਰ ਦੇ ਤੌਰ ਤੇ ਜਿਹੜਾ ਹੈਗਾ ਸੀਗਾ ਕੰਮ ਕਰ ਰਿਹਾ ਸੀਗਾ ਇਹ ਮਤਲਬ ਕਾਫੀ ਵੱਡੀ ਮਾਤਰਾ ਦੇ ਜਿਹੜੀ ਏਡੀ ਵੱਡੀ ਮਾਤਰਾ ਦੇ ਸ਼ਹਿਰਾਂ ਨੂੰ ਲੈ ਰਿਹਾ ਹੈ ਤਾਂ ਇਹ ਤਾਂ ਇੱਕ ਕਮਾਈ ਦਾ ਇੱਕ ਬਿਜ਼ਨਸ ਦੇ ਤੌਰ ਤੇ ਇਹਨੂੰ ਚਲਾ ਰਿਹਾ ਸੀਗਾ ਆ ਉਸ ਬੰਦੇ ਨੂੰ ਪੇਸ਼ ਕਰਨਾ ਐਸ ਕੀ ਸਾਹਿਬ ਜਿਹੜਾ ਬਤਾਇਆ ਪਹਿਲਾ ਜਾਣਦਾ ਉਹ ਨਹੀਂ ਉਸ ਬਾਰੇ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਕਿਉਂਕਿ ਉਸ ਉਸ ਬੰਦੇ ਨੇ ਭੇਜਿਆ ਸੀਗਾ ਜੀ ਬੰਦੇ ਨੇ ਇਹਨੂੰ ਕੰਟੈਕਟ ਕਿਵੇਂ ਕੀਤਾ ਮਛਾੜਿਆ ਵੀ ਦੇ ਇਹਨੂੰ ਉਹਨਾਂ ਨੇ ਲੋਕੇਸ਼ਨ ਦੱਸੀ ਸੀ ਕਿ ਫਰਾਨੀ ਲੋਕੇਸ਼ਨ ਤੁਸੀਂ ਪਹੁੰਚ ਜਾਣਾ ਤੁਹਾਨੂੰ ਬੰਦਾ ਜਿਹੜਾ ਹੈਗਾ ਸਾਡਾ ਆਜੂਗਾ ਜਦੋਂ ਉਸ ਲੋਕੇਸ਼ਨ ਤੇ ਪਹੁੰਚਿਆ ਤਾਂ ਉਹਨੇ ਆ ਕੇ ਇਹਨੂੰ ਸੌਹਾਈ ਦੇ ਦਿੱਤੀ ਉਹ ਵੀ ਜਾਣਦੇ ਕਿ ਇਹਨੇ ਕਿਵੇਂ ਪਛਾਣਿਆ ਇਹਨਾਂ ਨੇ ਦੇਖੋ ਉਹਨੇ ਉਹਨੂੰ ਦੱਸਿਆ ਸੀਗਾ ਕਿ ਇਸ ਤਰ੍ਹਾਂ ਦਾ ਬੰਦਾ ਹੈਗਾ ਹੋ ਸਕਦਾ ਉਹਨੇ ਇਹਨੂੰ ਫੋਟੋ ਵੀ ਭੇਜੀ ਹੋਵੇ rahul ਦੀ ਵੀ ਜਿਹੜਾ ਆਹ rahul ਬੰਦਾ ਹੈਗਾ ਕਿਉਂਕਿ ਇਹਨੂੰ ਇਹ ਉਹਦਾ ਪੱਕਾ ਕੰਟੈਕਟ ਹੈ ਉਥੋਂ ਜਿਹੜਾ ਬੰਦਾ ਥਰਡ ਜਿਹੜਾ ਸਪਲਾਈ ਦੇ ਕੇ ਗਿਆ ਉਸ ਬੰਦੇ ਨੂੰ ਜਿਹੜਾ ਜੇਲ ਦੇ ਵਿੱਚ ਬੰਦਾ ਬੈਠਾ ਹੋ ਜਾਂਦਾ ਇਹ ਤਾਂ ਕਲੀਅਰ ਹੋ ਗਿਆ ਜੀ ਕਿ ਜੇਲ ਦੇ ਵਿੱਚ ਹੀ ਸਾਰਾ ਇਹ ਨਸ਼ੇ ਵਾਲਾ ਕਾਰੋਬਾਰ ਚੱਲ ਰਿਹਾ ਦੇਖੋ ਇਸ ਜਿਹੜੀ ਮੁਕੱਦਮੇ ਦੇ ਵਿੱਚ ਤਫਤੀਸ਼ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੇ ਬੰਦੇ ਨੇ ਮੇਨ ਸਪਲਾਈ ਦਿੱਤੀ ਜਿਹੜੇ ਬੰਦੇ ਨੇ ਉਹ ਇਸ ਟਾਈਮ ਫੋਰਥ ਵਾਲਾ ਜੇਲ ਦੇ ਵਿੱਚ ਬੰਦਾ ਇਹਨਾਂ ਨੇ ਕਮਿਊਨੀਕੇਸ਼ਨ ਦਾ ਮੋੜ ਦਾ ਕਿਹੜਾ ਕਿਹੜਾ ਚੈਨਲ ਬਣਾਏ ਸੀਗੇ ਉਹ ਸਾਰੇ ਅੰਗਲ ਨੇ ਅਸੀਂ ਜਾਂਚ ਕਰਾਂਗੇ ਤਾਂ ਕਿ ਫਰਦਰ ਜਿਹੜਾ ਹੈਗਾ ਇਸ ਨੈਟਵਰਕ ਨੂੰ ਤੋੜਿਆ ਜਾ ਸਕੇ